ਦਿਨ ਸੀ 18 ਅਗਸਤ 2005 ਦਾ। ਮੋਹਨ ਸਿੰਘ ਆਪਣੇ ਚਾਚੇ ਦੇ ਮੁੰਡੇ ਗੁਰਦੇਵ ਸਿੰਘ ਦੇ ਨਾਲ ਲੁਧਿਆਣੇ ਤੋਂ ਆਪਣੇ ਪਿੰਡ ਭਾਨੋਕੇ ਜਾ ਰਹੇ ਹੁੰਦੇ ਨੇ। ਹੁਣ ਫਿਲੌਰ ਦੇ ਲਾਗੇ ਜਾ ਕੇ ਸਤਲੁਜ ਦਰਿਆ ਦੇ ਕੰਢੇ ਤੇ ਇੱਕ ਢਾਬੇ ਦੇ ਕੋਲ ਜਾ ਕੇ ਇਹ ਆਪਣੀ ਗੱਡੀ ਨੂੰ ਰੋਕਦੇ ਨੇ। ਇਸ ਢਾਬੇ ਦੇ ਵਿੱਚੋਂ ਰੋਟੀ ਪਾਣੀ ਇਹ ਛਕਦੇ ਨੇ। ਹੁਣ ਮੋਹਨ ਸਿੰਘ ਆਪਣੇ ਹੱਥ ਧੋਣ ਵਾਸਤੇ ਲਾਗੇ ਇੱਕ ਨਲਕਾ ਲੱਗਾ ਹੁੰਦਾ ਹੈ ਤੇ ਉਸ ਨਲਕੇ ਦੇ ਕੋਲ ਜਾਂਦਾ ਹੈ ਤੇ ਉੱਥੇ ਜਾ ਕੇ ਹੱਥ ਧੋ ਰਿਹਾ ਹੁੰਦਾ ਹੈ। ਇੰਨੇ ਨੂੰ ਇਹਦੇ ਲਾਗੇ ਇੱਕ ਬਲੈਰੋ ਗੱਡੀ ਆਉਂਦੀ ਹੈ ਤੇ ਉਹ ਬ੍ਰੇਕ ਮਾਰਦੀ ਹੈ, ਜਿਹਦੇ ਵਿੱਚੋਂ ਪੰਜ ਸੱਤ ਜਾਣੇ ਭਲਵਾਨ ਟਾਈਪ ਬੰਦੇ ਨਿਕਲਦੇ ਨੇ ਤੇ ਮੋਹਨ ਸਿੰਘ ਦੇ ਨਾਲ ਹੱਥੋਂ ਪਾਈ ਕਰਨ ਲੱਗ ਪੈਂਦੇ ਨੇ। ਇਸ ਹਮਲੇ ਦੇ ਵਿੱਚ ਮੋਹਨ ਸਿੰਘ ਜ਼ਖਮੀ ਹੋ ਜਾਂਦਾ ਹੈ। ਮੋਹਨ ਸਿੰਘ ਦੇ ਸਿਰ ਦੇ ਉੱਤੇ ਕਾਫੀ ਸੱਟ ਵੱਜਦੀ ਹੈ। ਹੁਣ ਇਹਨੂੰ ਫਟਾਫਟ ਲੁਧਿਆਣੇ ਦੇ ਇੱਕ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਜਿੱਥੇ ਜਾ ਕੇ ਮੋਹਨ ਸਿੰਘ ਦੀ ਮੌਤ ਹੋ ਜਾਂਦੀ ਹੈ। ਕਿਉਂਕਿ ਇਹ ਇੱਕ ਪੁਲਿਸ ਕੇਸ ਸੀ, ਪੁਲਿਸ ਵੀ ਹਸਪੀਟਲ ਦੇ ਵਿੱਚ ਪਹੁੰਚ ਜਾਂਦੀ ਹੈ। ਪੁਲਿਸ ਹੁਣ ਮੋਹਨ ਦੇ ਚਾਚੇ ਦੇ ਮੁੰਡੇ ਗੁਰਦੇਵ ਦੇ ਕੋਲੋਂ ਪੁੱਛਗਿੱਛ ਕਰਦੀ ਹੈ। ਗੁਰਦੇਵ ਹੁਣ ਦੱਸਦਾ ਹੈ ਕਿ ਮੋਹਨ ਸਿੰਘ ਲੁਧਿਆਣਾ ਦੇ ਭਾਣੋਕੇ ਪਿੰਡ ਦਾ ਰਹਿਣ ਵਾਲਾ ਸੀ। ਇਹ ਅੱਜ ਤੋਂ ਕਰੀਬ 30-35 ਸਾਲ ਪਹਿਲਾਂ ਇੰਗਲੈਂਡ ਦੇ ਵਿੱਚ ਚਲਾ ਗਿਆ ਸੀ। ਉੱਥੇ ਜਾ ਕੇ ਇਹਨੇ ਆਪਣਾ ਪਰਿਵਾਰ ਵੀ ਸੱਦ ਲਿਆ। ਉੱਥੇ ਇਹਨਾਂ ਦਾ ਬਹੁਤ ਵੱਡਾ ਟੈਕਸਟਾਈਲ ਦਾ ਕੰਮ ਹੈ ਤੇ ਇਹ ਬਹੁਤ ਹੀ ਪੈਸੇ ਵਾਲਾ ਬੰਦਾ ਹੈ। ਇਹ ਹੁਣ ਆਇਆ ਸੀ ਲੁਧਿਆਣੇ ਦੇ ਵਿੱਚ ਪ੍ਰਾਪਰਟੀ ਖਰੀਦਣ ਵਾਸਤੇ। ਆਪਾਂ ਦੋਨੇ ਜਾਣੇ ਪ੍ਰਾਪਰਟੀ ਵੇਖ ਕੇ ਆ ਰਹੇ ਸਾਂ, ਪਰ ਰਸਤੇ ਦੇ ਵਿੱਚ ਹੀ ਜਿਵੇਂ ਇਸ ਢਾਬੇ ਤੇ ਰੁਕੇ ਰੋਟੀ ਪਾਣੀ ਖਾਣ ਵਾਸਤੇ, ਤਾਂ ਇਹ ਬਲੈਰੋ ਗੱਡੀ ਆਈ ਤੇ ਇਹਦੇ ਵਿੱਚੋਂ ਜਿਹੜੇ ਬੰਦੇ ਉਤਰੇ, ਉਹਨਾਂ ਨੇ ਹਮਲਾ ਕਰ ਦਿੱਤਾ, ਜਿਹਦੇ ਵਿੱਚ ਮੋਹਨ ਸਿੰਘ ਦੀ ਮੌਤ ਹੋ ਗਈ। ਹੁਣ ਪੁਲਿਸ ਮੋਹਨ ਸਿੰਘ ਦੇ ਪਿਛੋਕੜ ਦੇ ਬਾਰੇ ਪੜਤਾਲ ਕਰਦੀ ਹੈ ਕਿ ਜਦੋਂ ਮੋਹਨ ਸਿੰਘ ਇੰਗਲੈਂਡ ਗਿਆ ਸੀ, ਯਾਨੀ ਕਿ ਅੱਜ ਤੋਂ 35-40 ਸਾਲ ਪਹਿਲਾਂ, ਤਾਂ ਉਸ ਸਮੇਂ ਇਹਦਾ ਪਿੰਡ ਦੇ ਵਿੱਚ ਇੱਕ ਪਰਿਵਾਰ ਦੇ ਨਾਲ ਥੋੜ੍ਹਾ ਬਹੁਤਾ ਝਗੜਾ ਚੱਲ ਰਿਹਾ ਸੀ। ਹੁਣ ਪੁਲਿਸ ਵਾਲੇ ਜਿਹੜਾ ਉਹ ਪਰਿਵਾਰ ਸੀ ਉਸ ਪਿੰਡ ਦੇ ਵਿੱਚ ਰਹਿ ਰਿਹਾ ਸੀ, ਉਹਨਾਂ ਦੇ ਪਰਿਵਾਰ ਦੇ ਵਿੱਚ ਜਾ ਕੇ ਉਹਨਾਂ ਦੇ ਮੈਂਬਰਾਂ ਨੂੰ ਫੜਦੇ ਨੇ, ਉਹਨਾਂ ਕੋਲੋਂ ਪੁੱਛਗਿੱਛ ਕਰਦੇ ਨੇ। ਹੁਣ ਇਹ ਜਿਹੜੇ ਪਰਿਵਾਰ ਦੇ ਮੈਂਬਰ ਸਨ, ਉਹ ਕਹਿੰਦੇ ਨੇ ਕਿ ਅੱਜ ਤੋਂ 40 ਸਾਲ ਪਹਿਲਾਂ ਜਿਹੜੇ ਸਾਡੇ ਦਾਦਾ ਪੜਦਾਦਾ ਸਨ, ਉਹ ਇਸ ਦੁਨੀਆ ਤੋਂ ਚਲੇ ਗਏ ਨੇ ਤੇ ਅਗਲੀ ਪੀੜ੍ਹੀ ਨੂੰ ਤਾਂ ਪਤਾ ਵੀ ਨਹੀਂ ਹੈ ਕਿ ਮੋਹਨ ਸਿੰਘ ਦੇ ਨਾਲ ਜਾਂ ਮੋਹਨ ਸਿੰਘ ਦੇ ਪਰਿਵਾਰ ਦੇ ਨਾਲ ਸਾਡੀ ਕੋਈ ਦੁਸ਼ਮਣੀ ਸੀ, ਇਸ ਲਈ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ। ਪਰ ਪੁਲਿਸ ਵਾਲੇ ਫਿਰ ਵੀ ਇਸ ਘਰ ਦੇ ਸਾਰੇ ਮੈਂਬਰਾਂ ਦੀ ਜਾਂਚ ਪੜਤਾਲ ਕਰਦੇ ਨੇ ਕਿ ਉਸ ਸਮੇਂ ਇਹ ਕਿੱਥੇ ਸਨ ਜਦੋਂ ਇਹ ਘਟਨਾ ਹੋਈ। ਤਾਂ ਇਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਕੋਈ ਬੰਦਾ ਜੋਬ ਤੇ ਸੀ, ਕੋਈ ਇਸ ਸ਼ਹਿਰ ਦੇ ਵਿੱਚ ਨਹੀਂ ਸੀ, ਯਾਨੀ ਕਿ ਇਸ ਪਰਿਵਾਰ ਦਾ ਇਹ ਜਿਹੜੀ ਘਟਨਾ ਹੋਈ ਸੀ, ਇਹਦੇ ਵਿੱਚ ਕੋਈ ਵੀ ਹੱਥ ਨਹੀਂ ਨਿਕਲਦਾ। ਹੁਣ ਪੁਲਿਸ ਵਾਲੇ ਉਸ ਢਾਬੇ ਦੇ ਉੱਤੇ ਜਾਂਦੇ ਨੇ, ਢਾਬੇ ਵਾਲਿਆਂ ਕੋਲੋਂ ਪੁੱਛਗਿੱਛ ਕਰਦੇ ਨੇ। ਉਹਨਾਂ ਕੋਲੋਂ ਜਦੋਂ ਪੁੱਛਿਆ ਜਾਂਦਾ ਹੈ ਕਿ ਤੁਸੀਂ ਜਿਹੜੀ ਬਲੈਰੋ ਗੱਡੀ ਆਈ ਸੀ, ਉਸ ਗੱਡੀ ਦਾ ਨੰਬਰ ਦੇਖਿਆ? ਤੇ ਢਾਬੇ ਵਾਲੇ ਵੀ ਕਹਿੰਦੇ ਨੇ ਕਿ ਆਪਾਂ ਗੱਡੀ ਦਾ ਨੰਬਰ ਨਹੀਂ ਦੇਖਿਆ। ਦੂਜਾ ਮੋਹਨ ਦੇ ਚਾਚੇ ਦੇ ਮੁੰਡੇ ਗੁਰਦੇਵ ਨੂੰ ਪੁੱਛਿਆ ਜਾਂਦਾ ਹੈ ਕਿ ਤੂੰ ਉਹ ਗੱਡੀ ਦਾ ਨੰਬਰ ਦੇਖਿਆ? ਉਹ ਕਹਿੰਦਾ ਹੈ ਕਿ ਮੇਰਾ ਵੀ ਧਿਆਨ ਭਰਾ ਨੂੰ ਬਚਾਉਣ ਦੇ ਵਿੱਚ ਸੀ ਤੇ ਮੈਂ ਵੀ ਧਿਆਨ ਨਹੀਂ ਦਿੱਤਾ ਕਿ ਉਹ ਗੱਡੀ ਦਾ ਨੰਬਰ ਕੀ ਹੈ। ਹੁਣ ਪੁਲਿਸ ਦੇ ਕੋਲ ਕੋਈ ਵੀ ਲੀਡ ਨਹੀਂ ਸੀ, ਕੋਈ ਸਬੂਤ ਨਹੀਂ ਸੀ।
ਹੁਣ ਇਹ ਗੱਲ ਇੰਗਲੈਂਡ ਦੇ ਵਿੱਚ ਮੋਹਨ ਦੇ ਪਰਿਵਾਰ ਨੂੰ ਪਤਾ ਲੱਗਦੀ ਹੈ ਤੇ ਉਹ ਵੀ ਸੋਚਦੇ ਨੇ ਕਿ ਇੱਕ ਇੰਗਲੈਂਡ ਤੋਂ ਬੰਦਾ ਕਮਾਈ ਕਰਕੇ ਆਪਣੇ ਦੇਸ਼, ਆਪਣੇ ਸ਼ਹਿਰ ਵਾਪਸ ਜਾਂਦਾ ਹੈ, ਉੱਥੇ ਜਾ ਕੇ ਪ੍ਰਾਪਰਟੀ ਖਰੀਦਣਾ ਚਾਹੁੰਦਾ ਹੈ ਕਿ ਆਪਣੇ ਪੰਜਾਬ ਦੇ ਵਿੱਚ ਇਨਵੈਸਟ ਕੀਤਾ ਜਾਵੇ, ਪਰ ਇੱਥੇ ਆ ਕੇ ਉਹਦਾ ਬੜਾ ਹੀ ਬੇਰਹਿਮੀ ਦੇ ਨਾਲ ਦਿਨ ਦਿਹਾੜੇ ਹੀ ਕਤਲ ਕਰ ਦਿੱਤਾ ਜਾਂਦਾ ਹੈ। ਹੁਣ ਇੰਗਲੈਂਡ ਦੇ ਵਿੱਚ ਜਿਹੜਾ ਇਹਦਾ ਪਰਿਵਾਰ ਸੀ ਬੈਠਾ ਮੋਹਨ ਦਾ, ਤੇ ਉਹ ਵੀ ਪੁਲਿਸ ਦੇ ਪ੍ਰੈਸ਼ਰ ਬਣਾ ਰਿਹਾ ਸੀ। ਪੁਲਿਸ ਵੀ ਪੂਰੀ ਜੋਰਾਂ ਸ਼ੋਰਾਂ ਦੇ ਨਾਲ ਲੱਗੀ ਹੋਈ ਸੀ, ਪਰ ਪੁਲਿਸ ਨੂੰ ਕਿਤੋਂ ਵੀ ਕੋਈ ਸਬੂਤ ਨਹੀਂ ਮਿਲ ਰਿਹਾ ਸੀ। ਹੁਣ ਇੰਗਲੈਂਡ ਦੇ ਵਿੱਚ ਜਿੱਥੇ ਮੋਹਨ ਸਿੰਘ ਰਹਿੰਦੇ ਸਨ, ਉੱਥੋਂ ਦੀ ਸਾਰੀ ਸਿੱਖ ਕਮਿਊਨਿਟੀ ਇਕੱਠੀ ਹੁੰਦੀ ਹੈ। ਉਹ ਸਾਰੀ ਸਿੱਖ ਕਮਿਊਨਿਟੀ ਇਹ ਕਹਿੰਦੀ ਸੀ ਕਿ ਜੇਕਰ ਮੋਹਨ ਸਿੰਘ ਦੇ ਨਾਲ ਪੰਜਾਬ ਦੇ ਵਿੱਚ ਇੱਦਾਂ ਹੋਇਆ ਤੇ ਕੱਲ੍ਹ ਨੂੰ ਸਾਡੇ ਵਿੱਚੋਂ ਵੀ ਕੋਈ ਉੱਥੇ ਜਾਵੇਗਾ ਤੇ ਉਹਦੇ ਨਾਲ ਵੀ ਇੱਦਾਂ ਹੀ ਹੋ ਸਕਦਾ ਹੈ। ਇਸ ਲਈ ਮੋਹਨ ਸਿੰਘ ਨੂੰ ਇਨਸਾਫ ਮਿਲਣਾ ਜ਼ਰੂਰੀ ਹੈ। ਇਹ ਵੀ ਇਕੱਠੇ ਹੁੰਦੇ ਨੇ ਤੇ ਪੁਲਿਸ ਦੇ ਉੱਤੇ ਦਬਾਅ ਪਾਉਂਦੇ ਨੇ। ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਸਨ ਸਰਦਾਰ ਕੈਪਟਨ ਅਮਰਿੰਦਰ ਸਿੰਘ। ਪੰਜਾਬ ਦੇ ਸੀਐਮ ਪੁਲਿਸ ਦੇ ਉੱਤੇ ਦਬਾਅ ਪਾਉਂਦੇ ਨੇ ਕਿ ਇਸ ਕੇਸ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਤੇ ਮੋਹਨ ਸਿੰਘ ਦੇ ਕਾਤਲਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਹੁਣ ਪੂਰਾ ਪੁਲਿਸ ਮਹਿਕਮਾ ਫਿਰ ਤੋਂ ਮੀਟਿੰਗ ਕਰਦਾ ਹੈ ਤੇ ਬੈਠ ਕੇ ਸ਼ੁਰੂ ਤੋਂ ਇਸ ਕੇਸ ਦੀ ਬਰੀਕੀ ਦੇ ਨਾਲ ਜਾਂਚ ਕਰਦਾ ਹੈ। ਹੁਣ ਪੁਲਿਸ ਦੇ ਦੋ ਵੱਡੇ ਅਫਸਰ ਸਿਵਲ ਵਰਦੀ ਦੇ ਵਿੱਚ ਜਿੱਥੇ ਇਹ ਘਟਨਾ ਹੋਈ ਸੀ ਉਸ ਢਾਬੇ ਦੇ ਉੱਤੇ ਜਾਂਦੇ ਨੇ। ਉਸੇ ਤਰ੍ਹਾਂ ਹੀ ਜਿੱਥੇ ਮੋਹਨ ਸਿੰਘ ਬੈਠਾ ਸੀ, ਉਸੇ ਟੇਬਲ ਦੇ ਉੱਤੇ ਬੈਠ ਕੇ ਰੋਟੀ ਖਾਂਦੇ ਨੇ। ਰੋਟੀ ਪਾਣੀ ਖਾਣ ਤੋਂ ਬਾਅਦ ਉਸੇ ਤਰ੍ਹਾਂ ਹੀ ਉਸ ਨਲਕੇ ਤੋਂ ਹੱਥ ਧੋਂਦੇ ਨੇ। ਇਹ ਦੇਖਦੇ ਨੇ ਕਿ ਇਹ ਦੋਨਾਂ ਜਗ੍ਹਾ ਤੇ ਸਾਫ਼-ਸਾਫ਼ ਇੱਥੋਂ ਜਿਹੜੇ ਢਾਬੇ ਦੇ ਵਿੱਚ ਵੇਟਰ ਸਨ, ਉਹ ਵੀ ਦੇਖ ਰਹੇ ਸਨ ਤੇ ਜਿਹੜਾ ਇੱਕ ਕੈਸ਼ੀਅਰ ਬੈਠਾ ਹੋਇਆ ਸੀ, ਉਹ ਵੀ ਸਾਫ਼-ਸਾਫ਼ ਇੱਥੋਂ ਦਿਖ ਰਿਹਾ ਸੀ। ਯਾਨੀ ਕਿ ਉਸ ਦਿਨ ਵੀ, ਜਿਸ ਦਿਨ ਇਹ ਘਟਨਾ ਹੋਈ ਸੀ, ਉਸ ਦਿਨ ਵੀ ਸਾਫ਼-ਸਾਫ਼ ਇਹ ਜਿਹੜੇ ਬੰਦੇ ਸਨ, ਇਹਨਾਂ ਨੂੰ ਸਭ ਦਿਖਾਈ ਦੇ ਰਿਹਾ ਸੀ, ਪਰ ਕੋਈ ਵੀ ਦੱਸਣ ਨੂੰ ਤਿਆਰ ਨਹੀਂ ਸੀ। ਹੁਣ ਪੁਲਿਸ ਵਾਲੇ ਪਹਿਲਾਂ ਤੇ ਇੱਧਰ-ਉੱਧਰ ਦੀਆਂ ਗੱਲਾਂ ਮਾਰਦੇ ਨੇ, ਫਿਰ ਕੈਸ਼ੀਅਰ ਨੂੰ ਪੁੱਛਦੇ ਨੇ ਕਿ ਜਿਹੜਾ ਕੁਝ ਦਿਨ ਪਹਿਲਾਂ ਇੱਥੇ ਇੱਕ NRI ਦਾ ਕਤਲ ਹੋਇਆ ਸੀ, ਕੀ ਉਹ ਤੁਹਾਡੇ ਢਾਬੇ ਤੇ ਹੀ ਹੋਇਆ ਸੀ? ਇਹ ਦੱਸਣ ਲੱਗ ਪੈਂਦਾ ਹੈ ਕਿ ਹਾਂ, ਸਾਡੇ ਢਾਬੇ ਤੇ ਹੀ ਹੋਇਆ ਸੀ। ਤੇ ਫਿਰ ਇਹ ਪੁੱਛਦੇ ਨੇ ਕਿ ਕੀ ਬਣਿਆ ਉਸ ਕੇਸ ਦੇ ਵਿੱਚ?
ਇੰਨੀ ਦੇਰ ਨੂੰ ਹੋਟਲ ਦਾ ਮਾਲਕ ਵੀ ਆ ਜਾਂਦਾ ਹੈ। ਉਹ ਕਹਿੰਦਾ ਹੈ ਕਿ ਪਹਿਲਾਂ ਤੁਸੀਂ ਦੱਸੋ ਕਿ ਤੁਸੀਂ ਕਿਹੜੇ ਮਹਿਕਮੇ ਤੋਂ ਆਏ ਹੋ। ਯਾਨੀ ਕਿ ਉਹ ਇਹਨਾਂ ਨੂੰ ਪਹਿਚਾਨ ਜਾਂਦਾ ਹੈ ਕਿ ਇਹ ਪੁਲਿਸ ਵਾਲੇ ਨੇ। ਇਹ ਹੁਣ ਦੋਨੇ ਬੰਦੇ ਕਹਿੰਦੇ ਨੇ ਕਿ ਆਪਾਂ ਪੁਲਿਸ ਵਾਲੇ ਹਾਂ। ਇਹ ਕਹਿੰਦਾ ਹੈ ਕਿ ਤੁਹਾਨੂੰ ਮੈਂ ਪਹਿਲਾਂ ਵੀ ਕਹਿ ਚੁੱਕਿਆ ਹਾਂ, ਪਰ ਫਿਰ ਇਹ ਪੁਲਿਸ ਵਾਲੇ ਕਹਿੰਦੇ ਨੇ ਕਿ ਇੱਥੋਂ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਕਿ ਕਿਹੜਾ ਬੰਦਾ ਆ ਰਿਹਾ ਹੈ ਤੇ ਕਿਹੜਾ ਬੰਦਾ ਜਾ ਰਿਹਾ ਹੈ। ਇੱਥੇ ਗੱਡੀ ਖਲੋਤੀ ਸੀ, ਗੱਡੀ ਦਾ ਨੰਬਰ ਵੀ ਸਾਫ਼-ਸਾਫ਼ ਪੜ੍ਹਿਆ ਜਾ ਸਕਦਾ ਸੀ। ਇਸ ਲਈ ਆਪਾਂ ਛਾਣਬੀਨ ਕਰ ਰਹੇ ਹਾਂ ਕਿ ਸ਼ਾਇਦ ਤੁਹਾਡੇ ਢਾਬੇ ਦੇ ਵਿੱਚੋਂ ਕਿਸੇ ਨੇ ਉਸ ਗੱਡੀ ਦਾ ਨੰਬਰ ਪੜ੍ਹਿਆ ਹੋਵੇ। ਇਹ ਹੋਟਲ ਦਾ ਮਾਲਕ ਕਹਿੰਦਾ ਹੈ ਕਿ ਸਾਹਿਬ, ਆਪਾਂ ਇੱਥੇ ਕੰਮ ਕਰਨਾ ਹੈ, ਜੇਕਰ ਕੱਲ੍ਹ ਨੂੰ ਉਹਨਾਂ ਨੇ ਸਾਡੇ ਨਾਲ ਵੀ ਇਦਾਂ ਹੀ ਕਰ ਦਿੱਤਾ ਤੇ ਫਿਰ? ਪਰ ਹੁਣ ਪੁਲਿਸ ਵਾਲਿਆਂ ਦੇ ਬਾਰ-ਬਾਰ ਕਹਿਣ ਦੇ ਉੱਤੇ ਹੋਟਲ ਦਾ ਮਾਲਕ ਕਹਿੰਦਾ ਹੈ ਕਿ ਮੈਂ ਤੇ ਕੁਝ ਨਹੀਂ ਵੇਖਿਆ, ਪਰ ਸਾਡੇ ਇੱਥੇ ਇੱਕ ਕੰਮ ਕਰਦਾ ਸੀ ਮੁੰਡਾ, ਉਸ ਦਿਨ ਉਹ ਗੱਡੀ ਦਾ ਨੰਬਰ ਉਹਨੇ ਦੇਖਿਆ ਸੀ। ਉਹਨੇ ਮੈਨੂੰ ਕਿਹਾ ਵੀ ਸੀ ਕਿ ਮੈਂ ਗੱਡੀ ਦਾ ਨੰਬਰ ਵੇਖ ਲਿਆ ਹੈ ਤੇ ਤੁਸੀਂ ਪੁਲਿਸ ਨੂੰ ਦੱਸ ਦਿਓ, ਪਰ ਮੈਂ ਹੀ ਮਨ੍ਹਾ ਕਰ ਦਿੱਤਾ ਕਿ ਤੂੰ ਇੱਕ ਗਰੀਬ ਬੰਦਾ ਹੈ ਤੇ ਕੱਲ੍ਹ ਨੂੰ ਤੇਰਾ ਨਾਮ ਬਾਹਰ ਆਵੇਗਾ ਤੇ ਹੋ ਸਕਦਾ ਹੈ ਕਿ ਉਹ ਤੈਨੂੰ ਵੀ ਉਹ ਜਿਹੜੇ ਗੁੰਡੇ ਆਏ ਸਨ ਕੋਈ ਨੁਕਸਾਨ ਪਹੁੰਚਾ ਦੇਣ।
ਇਸ ਲਈ ਉਹ ਮੁੰਡਾ ਵੀ ਚੁੱਪ ਕਰਕੇ ਰਹਿ ਗਿਆ। ਹੁਣ ਪੁਲਿਸ ਵਾਲੇ ਕਹਿੰਦੇ ਨੇ ਕਿ ਸਾਨੂੰ ਉਹ ਮੁੰਡੇ ਦਾ ਪਤਾ ਦੱਸ। ਇਹ ਕਹਿੰਦਾ ਹੈ ਕਿ ਮੈਂ ਉਹਨੂੰ ਉਸ ਦਿਨ ਤੋਂ ਬਾਅਦ ਹੋਟਲ ਚੋਂ ਹਟਾ ਦਿੱਤਾ ਸੀ, ਪਰ ਉਹ ਕਿਸੇ ਹੋਰ ਢਾਬੇ ਦੇ ਵਿੱਚ ਕੰਮ ਕਰ ਰਿਹਾ ਹੈ। ਪੁਲਿਸ ਵਾਲੇ ਉਹ ਮੁੰਡੇ ਦਾ ਪਤਾ ਲੈਂਦੇ ਨੇ ਤੇ ਉਹਨੂੰ ਇੱਥੇ ਬੁਲਾਉਂਦੇ ਨੇ। ਇਸ ਹੋਟਲ ਦੇ ਵਿੱਚ ਆ ਕੇ ਉਹ ਮੁੰਡਾ ਕਹਿੰਦਾ ਹੈ ਕਿ ਮੈਂ ਉਸੇ ਦਿਨ ਹੀ ਉਹ ਨੰਬਰ ਕੈਸ਼ੀਅਰ ਦੀ ਵਹੀ ਖਾਤਾ ਜਿਹੜਾ ਹੁੰਦਾ ਹੈ, ਉਹਦੀ ਬੈਕ ਸਾਈਡ ਤੇ ਲਿਖ ਦਿੱਤਾ ਸੀ। ਹੁਣ ਉਹ ਸਾਰੇ ਵਹੀ ਖਾਤੇ ਦੇਖੇ ਜਾਂਦੇ ਨੇ। ਇੱਕ ਵਹੀ ਖਾਤੇ ਦੀ ਬੈਕ ਸਾਈਡ ਦੇ ਉੱਤੇ ਇੱਕ ਗੱਡੀ ਦਾ ਨੰਬਰ ਲਿਖਿਆ ਹੋਇਆ ਸੀ। ਜਦੋਂ ਪੁਲਿਸ ਵਾਲੇ ਇਸ ਗੱਡੀ ਦੇ ਨੰਬਰ ਦੀ ਇਨਕੁਆਇਰੀ ਕਰਦੇ ਨੇ ਤਾਂ ਪਤਾ ਚੱਲਦਾ ਹੈ ਕਿ ਸਿਰਸੇ ਦੀ ਇਹ ਗੱਡੀ ਹੈ ਤੇ ਜਦੋਂ ਇਹਦੇ ਮਾਲਕ ਤੱਕ ਪਹੁੰਚਿਆ ਜਾਂਦਾ ਹੈ ਤਾਂ ਇਹ ਵੀ ਪਤਾ ਲੱਗਦਾ ਹੈ ਕਿ 6 ਮਹੀਨੇ ਪਹਿਲਾਂ ਇਹ ਗੱਡੀ ਉਹਨੇ ਵੇਚ ਦਿੱਤੀ ਸੀ ਤੇ ਜਿਹਨੂੰ ਵੇਚੀ ਸੀ ਉਸ ਕੋਲ ਜਦੋਂ ਜਾਇਆ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਉਹਨੇ ਵੀ ਅੱਗੇ ਇਹ ਗੱਡੀ ਕਿਸੇ ਜਲੰਧਰ ਦੇ ਬੰਦੇ ਨੂੰ ਵੇਚ ਦਿੱਤੀ ਸੀ, ਪਰ ਇਹ ਗੱਡੀ ਹਜੇ ਵੀ ਆਪਣੇ ਪਹਿਲੇ ਮਾਲਕ ਦੇ ਨਾਮ ਹੀ ਬੋਲ ਰਹੀ ਸੀ। ਪੁਲਿਸ ਵਾਲਿਆਂ ਦੇ ਇੱਥੇ ਵੀ ਹੱਥ ਖਾਲੀ ਦੇ ਖਾਲੀ ਹੀ ਰਹਿ ਗਏ ਸਨ। ਫਿਰ ਪੁਲਿਸ ਵਾਲੇ ਜਲੰਧਰ ਦੇ ਉਸ ਐਡਰੈਸ ਦੇ ਉੱਤੇ ਜਾਂਦੇ ਨੇ। ਉੱਥੇ ਜਾ ਕੇ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਇਹ ਗੱਡੀ ਭਲਵਾਨਾਂ ਦੇ ਘਰ ਦੇ ਵਿੱਚ ਆਈ ਹੋਈ ਹੈ। ਪੁਲਿਸ ਵਾਲਿਆਂ ਨੂੰ ਇੱਥੇ ਪੂਰਾ ਪੂਰਾ ਅੰਦਾਜ਼ਾ ਹੋ ਜਾਂਦਾ ਹੈ ਕਿ ਇਹ ਉਹੀ ਹਮਲਾਵਰ ਨੇ ਜਿਨ੍ਹਾਂ ਨੇ ਉਸ ਦਿਨ ਮੋਹਨ ਸਿੰਘ ਨੂੰ ਮਾਰਿਆ ਸੀ, ਕਿਉਂਕਿ ਢਾਬੇ ਦੇ ਮਾਲਕ ਨੇ ਵੀ ਦੱਸਿਆ ਸੀ ਕਿ ਭਲਵਾਨ ਟਾਈਪ ਬੰਦੇ ਗੱਡੀ ਦੇ ਵਿੱਚੋਂ ਉਤਰੇ ਸਨ ਤੇ ਉਹਨਾਂ ਨੇ ਆ ਕੇ ਮੋਹਨ ਸਿੰਘ ਨੂੰ ਮਾਰਿਆ ਸੀ। ਹੁਣ ਪੁਲਿਸ ਵਾਲਿਆਂ ਨੇ ਇੱਥੇ 8 ਜਾਣਿਆਂ ਨੂੰ ਗ੍ਰਿਫਤਾਰ ਕੀਤਾ। ਹੁਣ ਇਹਨਾਂ ਅੱਠਾਂ ਕੋਲੋਂ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਇਹ ਅੱਠੇ ਦੇ ਅੱਠੇ ਦੱਸਦੇ ਨੇ ਕਿ ਇਹਨਾਂ ਨੇ ਜਸਵੀਰ ਸਿੰਘ ਜੱਸਾ ਦੇ ਕਹਿਣ ਦੇ ਉੱਤੇ ਇਹ ਸਾਰਾ ਕੁਝ ਕੀਤਾ ਸੀ। ਹੁਣ ਇਹ ਜਸਵੀਰ ਸਿੰਘ ਜੱਸਾ ਕੌਣ ਸੀ? ਜਦੋਂ ਇਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਇਹਦੇ ਕੋਲੋਂ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਦੱਸਦਾ ਹੈ ਕਿ ਇਹਨੇ ਸਾਰਾ ਕੁਝ ਆਪਣੇ ਭਰਾ ਸੁਖਜੀਵਨ ਸਿੰਘ ਦੇ ਕਹਿਣ ਦੇ ਉੱਤੇ ਕੀਤਾ ਸੀ। ਹੁਣ ਇਹ ਸੁਖਜੀਵਨ ਸਿੰਘ ਕੌਣ ਸੀ? ਜਦੋਂ ਇਹਦੀ ਇਨਕੁਆਇਰੀ ਕੀਤੀ ਜਾਂਦੀ ਹੈ ਤੇ ਇਹ ਪਤਾ ਲੱਗਦਾ ਹੈ ਕਿ ਸੁਖਜੀਵਨ ਸਿੰਘ ਇੰਗਲੈਂਡ ਦੇ ਵਿੱਚ ਰਹਿ ਰਿਹਾ ਸੀ। ਇਹ ਜਿਹੜਾ ਸੁਖਜੀਵਨ ਸਿੰਘ ਸੀ, ਇਹਦੇ ਸਬੰਧ ਮੋਹਨ ਸਿੰਘ ਦੀ ਨੂੰਹ ਦੇ ਨਾਲ ਪੈ ਗਏ ਸਨ, ਜਿਹਦਾ ਨਾਮ ਸੀ ਇੰਦਰਜੀਤ ਕੌਰ, ਜਿਹੜੀ ਕਿ ਇੰਗਲੈਂਡ ਦੇ ਵਿੱਚ ਰਹਿੰਦੀ ਸੀ ਤੇ ਆਪਣੇ ਪਤੀ ਦੇ ਨਾਲ ਇਹਦਾ ਤਲਾਕ ਨੂੰ ਲੈ ਕੇ ਕੇਸ ਚੱਲ ਰਿਹਾ ਸੀ। ਹੁਣ ਕਹਾਣੀ ਇੱਥੇ ਇਹ ਨਿਕਲੀ ਕਿ ਜਿਹੜੀ ਮੋਹਨ ਸਿੰਘ ਦੀ ਨੂੰਹ ਸੀ ਇੰਦਰਜੀਤ ਕੌਰ, ਉਹ ਆਪਣੇ ਪਤੀ ਦੇ ਨਾਲ ਨਹੀਂ ਰਹਿਣਾ ਚਾਹੁੰਦੀ ਸੀ। ਉਹਨੇ ਕੇਸ ਲਾਇਆ ਹੋਇਆ ਸੀ, ਉਹ ਤਲਾਕ ਦੇਣਾ ਚਾਹੁੰਦੀ ਸੀ ਤੇ ਦੂਜੇ ਪਾਸੇ ਮੋਹਨ ਸਿੰਘ ਦਾ ਜਿਹੜਾ ਮੁੰਡਾ ਸੀ, ਉਹ ਵੀ ਆਪਣੀ ਪਤਨੀ ਨੂੰ ਤਲਾਕ ਦੇਣਾ ਚਾਹੁੰਦਾ ਸੀ। ਪਰ ਗੱਲ ਇੱਥੇ ਇਹ ਸੀ ਕਿ ਜੇਕਰ ਮੋਹਨ ਦਾ ਮੁੰਡਾ ਆਪਣੀ ਪਤਨੀ ਨੂੰ ਤਲਾਕ ਦਿੰਦਾ ਤਾਂ ਅੱਧੀ ਪ੍ਰਾਪਰਟੀ ਦੇਣੀ ਪੈਣੀ ਸੀ। ਪਰ ਮੋਹਨ ਸਿੰਘ ਇਹ ਕਹਿੰਦਾ ਸੀ ਕਿ ਐਵੇਂ ਕਿਵੇਂ ਅੱਧੀ ਪ੍ਰਾਪਰਟੀ ਉਹ ਲੈ ਜਾਵੇਗੀ, ਕਿਉਂਕਿ ਉਹਨੇ ਬੜੀ ਮਿਹਨਤ ਦੇ ਨਾਲ ਇਹ ਪ੍ਰਾਪਰਟੀ ਬਣਾਈ ਸੀ। ਇਸ ਲਈ ਮੋਹਨ ਸਿੰਘ ਆਪਣੇ ਵੱਡੇ ਮੁੰਡੇ ਨੂੰ ਕਹਿੰਦਾ ਸੀ ਕਿ ਤੂੰ ਤਲਾਕ ਨਹੀਂ ਦੇਣਾ। ਮੋਹਨ ਦਾ ਮੁੰਡਾ ਆਪਣੀ ਪਤਨੀ ਨੂੰ ਤਲਾਕ ਨਹੀਂ ਦੇ ਰਿਹਾ ਸੀ। ਇਹਦੀ ਜਿਹੜੀ ਪਤਨੀ ਸੀ, ਉਹਦੇ ਸਬੰਧ ਸੁਖਜੀਵਨ ਦੇ ਨਾਲ ਸਨ। ਹੁਣ ਇਹ ਸੁਖਜੀਵਨ ਨੂੰ ਕਹਿੰਦੀ ਸੀ ਕਿ ਸਾਡਾ ਉਨੀ ਦੇਰ ਤੱਕ ਵਿਆਹ ਨਹੀਂ ਹੋ ਸਕਦਾ ਜਿੰਨੀ ਦੇਰ ਤੱਕ ਮੇਰਾ ਤਲਾਕ ਨਹੀਂ ਹੋਵੇਗਾ। ਸੁਖਜੀਵਨ ਇਹਨੂੰ ਕਹਿੰਦਾ ਸੀ ਕਿ ਤੇਰਾ ਤਲਾਕ ਕਿਉਂ ਨਹੀਂ ਹੋ ਰਿਹਾ? ਇਹ ਕਹਿੰਦੀ ਹੈ ਕਿ ਮੇਰਾ ਜਿਹੜਾ ਸਹੁਰਾ ਹੈ, ਉਹ ਸਭ ਤੋਂ ਵੱਡਾ ਰੋੜਾ ਬਣਿਆ ਹੋਇਆ ਹੈ ਸਾਡੇ ਤਲਾਕ ਦੇ ਵਿੱਚ। ਉਹ ਸਾਡਾ ਤਲਾਕ ਨਹੀਂ ਹੋਣ ਦੇ ਰਿਹਾ, ਕਿਉਂਕਿ ਉਹਨੂੰ ਇਹ ਡਰ ਹੈ ਕਿ ਉਹਦੀ ਅੱਧੀ ਪ੍ਰਾਪਰਟੀ ਉਹਦੇ ਹੱਥੋਂ ਨਿਕਲ ਜਾਵੇਗੀ ਤੇ ਉਹ ਆਪਣੀ ਪ੍ਰਾਪਰਟੀ ਨੂੰ ਦੇਣਾ ਨਹੀਂ ਚਾਹੁੰਦਾ। ਹੁਣ ਸੁਖਜੀਵਨ ਇਹਨੂੰ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਜੇਕਰ ਤੇਰਾ ਸਹੁਰਾ ਰੋੜਾ ਬਣਿਆ ਹੋਇਆ ਹੈ ਤੇ ਆਪਾਂ ਇਸ ਰੋੜੇ ਨੂੰ ਹੀ ਰਸਤੇ ਚੋਂ ਹਟਾ ਦਿੰਨੇ ਆ।
ਇਹ ਕਹਿੰਦਾ ਹੈ ਕਿ ਤੂੰ ਬਸ ਇੰਨਾ ਪਤਾ ਕਰ ਕਿ ਮੋਹਨ ਨੇ ਪੰਜਾਬ ਕਦੋਂ ਜਾਣਾ ਹੈ, ਕਿਉਂਕਿ ਪੰਜਾਬ ਦੇ ਵਿੱਚ ਸਾਡੀ ਪੂਰੀ ਤੂਤੀ ਬੋਲਦੀ ਹੈ। ਜਿਸ ਤਰ੍ਹਾਂ ਹੀ ਉਹ ਉੱਥੇ ਜਾਵੇਗਾ, ਉੱਥੇ ਆਪਾਂ ਇਹਨੂੰ ਡਰਾ ਧਮਕਾ ਦੇਵਾਂਗੇ, ਜਿਸ ਤੋਂ ਬਾਅਦ ਇਹ ਆਪਣੇ ਮੁੰਡੇ ਨੂੰ ਇਜਾਜ਼ਤ ਦੇ ਦੇਵੇਗਾ ਕਿ ਤੂੰ ਤਲਾਕ ਦੇ ਦੇ। ਪਰ ਇੱਥੇ ਗੱਲ ਹੋਈ ਸੀ ਸਿਰਫ ਡਰਾਉਣ ਧਮਕਾਉਣ ਦੀ। ਪਰ ਜਿਸ ਤਰ੍ਹਾਂ ਹੀ ਜਸਬੀਰ ਸਿੰਘ ਜੱਸਾ ਭਲਵਾਨਾਂ ਨੂੰ ਨਾਲ ਲੈਂਦਾ ਹੈ ਤੇ ਆ ਕੇ ਮੋਹਨ ਸਿੰਘ ਨੂੰ ਡਰਾਉਂਦਾ ਧਮਕਾਉਂਦਾ ਹੈ, ਇਹਨਾਂ ਦੇ ਵਿੱਚ ਹੱਥੋਂ ਪਾਈ ਹੁੰਦੀ ਹੈ ਤੇ ਇਸੇ ਹੱਥੋਂ ਪਾਈ ਦੇ ਵਿੱਚ ਮੋਹਨ ਸਿੰਘ ਦੇ ਸਿਰ ਦੇ ਉੱਤੇ ਇੱਕ ਜ਼ੋਰਦਾਰ ਸੱਟ ਵੱਜਦੀ ਹੈ, ਜਿਸ ਨਾਲ ਮੋਹਨ ਸਿੰਘ ਦੀ ਮੌਤ ਹੋ ਜਾਂਦੀ ਹੈ। ਹੁਣ ਇਹ ਸਾਰੀ ਗੱਲਬਾਤ ਇੰਗਲੈਂਡ ਦੇ ਵਿੱਚ ਦੱਸੀ ਜਾਂਦੀ ਹੈ। ਇੰਗਲੈਂਡ ਦੀ ਪੁਲਿਸ ਇੰਦਰਜੀਤ ਕੌਰ ਨੂੰ ਤੇ ਸੁਖਜੀਵਨ ਨੂੰ ਫੜਨ ਦੇ ਲਈ ਜਾਂਦੀ ਹੈ, ਪਰ ਉੱਥੋਂ ਇਹ ਦੋਨੇ ਫਰਾਰ ਹੋ ਜਾਂਦੇ ਨੇ। ਹੁਣ ਇੱਧਰ ਪੰਜਾਬ ਪੁਲਿਸ ਇਹਨਾਂ ਦੋਨਾਂ ਨੂੰ ਭਗੌੜਾ ਕਰਾਰ ਕਰ ਦਿੰਦੀ ਹੈ। ਇਹ ਕੇਸ 2008 ਤੱਕ ਚੱਲਦਾ ਹੈ। 2008 ਦੇ ਵਿੱਚ ਜਸਬੀਰ ਸਿੰਘ ਜੱਸਾ ਤੇ ਇੱਕ ਬੰਦਾ ਹੋਰ ਹੁੰਦਾ ਹੈ ਗੁਰਪ੍ਰੀਤ ਸਿੰਘ, ਇਹਨਾਂ ਦੋਨਾਂ ਨੂੰ ਹੀ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਬਾਕੀ ਜਿਹੜੇ 6 ਜਾਣੇ ਬਚੇ ਸਨ, ਇਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ। ਜਿਹੜੀ ਇੰਦਰਜੀਤ ਕੌਰ ਸੀ ਤੇ ਸੁਖਜੀਵਨ ਸਿੰਘ ਸੀ, ਜਿਹੜੇ ਕਿ ਇੰਗਲੈਂਡ ਦੇ ਵਿੱਚ ਰਹਿ ਰਹੇ ਸਨ, ਇਹਨਾਂ ਨੂੰ ਭਗੌੜਾ ਕਰਾਰ ਕਰ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਇੱਕ ਵਾਰੀ ਫਿਰ ਤੋਂ ਇੱਕ ਨਜਾਇਜ਼ ਰਿਸ਼ਤਾ ਤੇ ਪੈਸੇ ਨੇ ਆਪਣਾ ਰੰਗ ਵਿਖਾ ਦਿੱਤਾ। ਇੱਕ ਔਰਤ ਨੇ ਦੋਨਾਂ ਚੀਜ਼ਾਂ ਨੂੰ ਪਾਉਣ ਵਾਸਤੇ ਆਪਣੇ ਸਹੁਰੇ ਦਾ ਕਤਲ ਕਰਵਾ ਦਿੱਤਾ। ਜੇਕਰ ਇਹ ਰਜ਼ਾਮੰਦੀ ਦੇ ਨਾਲ ਉਹਨਾਂ ਤੋਂ ਅੱਡ ਹੁੰਦੀ ਤੇ ਜੋ ਕਾਨੂੰਨੀ ਤੌਰ ਤੇ ਉਹਨੂੰ ਪ੍ਰਾਪਰਟੀ ਮਿਲਣੀ ਸੀ, ਸ਼ਾਇਦ ਇਹ ਮਿਲ ਵੀ ਜਾਂਦੀ। ਪਰ ਇਸ ਤੋਂ ਬਾਅਦ ਉਹ ਤੇ ਨਾ ਤੇ ਇੰਡੀਆ ਜੋਗੀ ਰਹੀ ਤੇ ਨਾ ਹੀ ਇੰਗਲੈਂਡ ਜੋਗੀ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।